ਉਹਨੇ ਵੇਖ ਕੇ ਖਲੋਏ ਨਿਕਲ ਕੇ ਉਹ ਹੈ ਡਰਾਈਵਰ ਮੇਰਾ ਵਾਕ।
ਆਹ ਧੱਕਾ ਲਾ ਕੇ ਤੇ ਮੈਂ ਗੱਡੀ ਸਟਾਰਟ ਕਰਾਈ ਆ। ਜੇ ਮੈਂ ਇੱਧਰ ਹੀ ਆਉਣਾ, ਸਵੇਰੇ ਮੈਂ ਇਹਦੇ ਹੱਥ ਪਾ ਦਾਂਗਾ। ਇਹਦੇ ਹੱਥ ਉੱਥੇ ਲੱਗਾਂਗਾ।
ਆਹ ਤੁਸੀਂ ਦੇਖ ਸਕਦੇ ਜੀ ਨਗਰ ਨਿਗਮ ਦੀਆਂ ਗੱਡੀਆਂ ਜਿਹੜੀਆਂ ਵਾ, ਆ ਕਿੰਨੀ ਕੁ ਚੜ੍ਹਾਈ ਹੈਗੀ ਆ, ਚੜ੍ਹਾਈ ਨਹੀਂ ਚੜ੍ਹਦੀਆਂ। ਆਹ ਤੁਸੀਂ ਦੇਖ, ਉੱਚਾ ਪੁਲ ਥੋੜ੍ਹੀ ਆ ਜਿਹੜੀ ਕੀ ਇਹ ਗੱਡੀ ਤੁਰਦੀ ਨਹੀਂ ਗਾਂਹ ਨੂੰ। ਆਹ ਗੱਡੀਆਂ ਦਿੱਤੀਆਂ ਨਗਰ ਨਿਗਮ ਵਾਲਿਆਂ ਨੂੰ। ਉਹ ਵੀਰ ਖੁਦ ਪਰੇਸ਼ਾਨ ਇੰਨੀ ਗਰਮੀ ਦੇ ਵਿੱਚ, ਤੇ ਉਹ ਕੰਮ ਕੀ ਕਰਨ? ਆਹ ਗੱਡੀਆਂ ਜਿਹੜੀਆਂ ਨਗਰ ਨਿਗਮ ਨੇ ਦਿੱਤੀਆਂ ਵਾ। ਭਾਜੀ, ਜਿਹੜੀਆਂ ਤੁਹਾਨੂੰ ਗੱਡੀਆਂ ਮਿਲੀਆਂ, ਚੱਲਦੀਆਂ ਨਹੀਂ ਆ? ਜਿਹੜੀਆਂ ਨਗਰ ਨਿਗਮ ਵੱਲੋਂ ਤੁਹਾਨੂੰ ਗੱਡੀਆਂ ਦਿੱਤੀਆਂ ਗਈਆਂ, ਚੱਲਦੀਆਂ ਕਿ ਨਹੀਂ ਚੱਲਦੀਆਂ?
ਗੱਡੀ ਬਹੁਤ ਔਖੀ ਚੱਲਦੀ ਹੈ ਜੀ।
ਇਹ ਥੋੜ੍ਹੀ ਜਿਹੀ ਚੜ੍ਹਾਈ ਹੈ, ਤੁਸੀਂ ਦੇਖ ਸਕਦੇ ਹੋ ਮਾੜੀ ਚੜ੍ਹਾਈ ਨਹੀਂ
ਚੜ੍ਹਾਈ ਕਿੱਥੇ ਹੈਗੀ ਹੈ? ਬਰਾਬਰ, ਲੈਵਲ ਬਰਾਬਰ ਹੈਗਾ।
ਗੱਡੀ ਖਰਾਬ ਹੈ ਜਨਾਬ।
ਗੱਡੀ ਤੇ ਕਿੱਥੇ, ਗੱਡੀ ਚੱਲਦੀ ਨਹੀਂ ਇਹਨਾਂ ਦੀ।
ਗੱਡੀ ਚੱਲਦੀ ਨਹੀਂ, ਜ਼ੋਰ ਨਹੀਂ ਮਾਰਦੀ ਇਹਨਾਂ।
ਹਾਂਜੀ ਭਾਜੀ, ਤੁਸੀਂ ਇਲਾਕੇ ਦੇ ਮੋਹਤਬਰ ਹੈਗੇ, ਤੁਸੀਂ ਕਹਿਣਾ ਚਾਹੋਗੇ, ਕਿੱਡੀ ਕੁ ਚੜ੍ਹਾਈ ਹੈ ਜਿਹੜੀ ਗੱਡੀ ਨਹੀਂ ਚੜ੍ਹਦੀ?
ਉਹ ਭਰਾਵਾ, ਅਸੀਂ ਕੀ ਕਹਿਣਾ ਵਾ, ਅਸੀਂ ਤਾਂ ਕਹਿ ਕਹਿ ਕੇ ਅੱਕ ਗਏ ਆ, ਥੱਕ ਗਏ ਆ। ਗੱਡੀ ਵਾਲਿਆਂ ਨੂੰ ਤੇ ਸੈਨਟਰੀ ਇੰਸਪੈਕਟਰ ਨੂੰ ਵੀ ਤੇ ਚੀਫ ਹੋਣਾਂ ਸਭ ਨੂੰ ਵੀ ਜਦੋਂ ਗੱਡੀ ਆਉਂਦੀ ਆ, ਕੂੜਾ ਚੁੱਕੋ। ਪਹਿਲਾਂ ਕਹਿੰਦੇ ਨੇ ਪਰਚੀਆਂ, ਵੀ ਪਰਚੀਆਂ ਕਟਾਈ ਨਹੀਂ ਕਟਾਈ 50-50 ਰੁਪਈਆਂ ਵਾਲੀਆਂ, 50-50 ਰੁਪਏ ਪਰਚੀ ਕਟਾਈ ਹੈ ਤੇ ਫੇਰ ਤੁਹਾਨੂੰ ਕੂੜਾ ਚੁੱਕਾਂਗੇ, ਨਹੀਂ ਤੁਹਾਡਾ ਕੂੜਾ ਨਹੀਂ ਚੁੱਕਣਾ ਅਸੀਂ।
ਇਹ ਤੁਹਾਨੂੰ ਇਹ ਗੱਡੀ ਵਿਖਾ ਦਾਂ, ਆਹ ਗੱਡੀ ਵੀ ਥੋੜ੍ਹੀ ਖਾਲੀ ਹੈਗੀ ਆ।
ਗੱਡੀ ਵੀ ਖਾਲੀ ਆ, ਕਹਿੰਦਾ ਕੂੜਾ ਪਿਆ ਵਾ, ਢੇਰ ਲੱਗਾ ਪਿਆ ਵਾ।
ਆਹ ਦੇਖੋ, ਇਹ ਕੂੜਾ ਜਿਹੜਾ ਆ ਹੁਣ ਜੇ ਮੀਡੀਆ ਆਇਆ ਵਾ ਤੇ ਆ ਹੁਣ ਕੂੜਾ ਚੱਕਿਆ ਜੇ। ਭਾਜੀ, ਕੀ ਕਹੋਗੇ ਤੁਸੀਂ, ਜੇ ਹੁਣ ਮੀਡੀਆ ਆਇਆ ਵਾ ਤੇ ਹੁਣ ਚੱਕ ਲਿਆ ਵਾ?
ਕਹਿਣਾ ਭਾਜੀ ਕੀ ਹੈ, ਤੁਹਾਨੂੰ ਦੱਸਾਂ ਗੱਲ ਕੀ, ਪੱਤਰਕਾਰ ਸਾਹਿਬ, ਅਸੀਂ ਤਾਂ ਕਹਿ ਕਹਿ ਕੇ ਥੱਕ ਗਏ ਆ, ਮੇਅਰ ਨੂੰ ਵੀ ਕਹਿ ਕੇ ਥੱਕ ਗਏ ਆ। ਜਰਾ ਐਮਐਲਏ ਇੱਥੇ ਵੜਦਾ ਨਹੀਂਗਾ ਤੇ ਕੌਂਸਲਰ ਹੈਗੇ, ਉਹਨਾਂ ਦਾ ਪਤਾ ਕੋਈ ਨਹੀਂ ਕਿਹੜਾ ਕੌਂਸਲਰ ਕਿਹੜਾ ਵਾ ਤੇ ਕਿਹੜਾ ਨਹੀਂ ਹੈਗਾ ਵਾ। ਉਹਨੂੰ ਕਹੀਏ ਤਾਂ ਕਹਿੰਦਾ ਮੇਰੀ ਵਾਰਡ ਨਹੀਂ, ਉਹਨੂੰ ਕਹੀਏ ਤਾਂ ਕਹਿੰਦਾ ਮੇਰੀ ਵਾਰਡ ਨਹੀਂ ਹੈਗੀ। ਕਹੀਏ ਤਾਂ ਕਿਹਨੂੰ ਕਹੀਏ?
ਠੀਕ ਹੈ।
ਸਾਡਾ ਤਾਂ ਬੁਰਾ ਹਾਲ ਕੀਤਾ ਲੋਕਾਂ ਨੇ ਇਹਨਾਂ ਨੇ, ਕਾਰਪੋਰੇਸ਼ਨ ਵਾਲਿਆਂ ਨੇ।
ਠੀਕ ਹੈ ਜੀ। ਆਹ 2 ਮਿੰਟ ਦੇ ਵਿੱਚ ਜਿਹੜਾ ਕਿ ਇਸ ਇਲਾਕੇ ਦਾ ਜਿਹੜਾ ਕੂੜਾ ਤੇ ਢੇਰ ਲੱਗਾ ਸੀ, ਉਹ ਵੀ ਚੱਕਿਆ ਗਿਆ ਜੇ। ਤੇ ਇਹ ਗੱਡੀ ਹੁਣ ਤੁਰੇਗੀ ਵੀ। ਜਿਹੜੀ ਗੱਡੀ ਖਰਾਬ ਆ ਇਹ ਹੁਣ
ਇਹ ਮੰਗਦੇ ਆ, ਕਹਿ
ਮੈਨੂੰ ਕਹਿੰਦੇ 50 ਰੁਪਏ ਪਹਿਲਾਂ ਦਿਓ ਤੇ ਫੇਰ ਕੂੜਾ ਪਾਉਣਾ, ਹੁਣੇ ਦੀ ਗੱਲ ਆ।
ਕੀ ਕਹਿੰਦੇ ਆ ਜੀ?
ਕਹਿੰਦੇ 50 ਰੁਪਏ ਦਿਓ ਵੀਰ ਜੀ,
ਕਿਸ ਚੀਜ਼ ਦੇ? ਕਿਸ ਚੀਜ਼ ਦੇ 50 ਰੁਪਏ ਮੰਗਦੇ ਆ? ਲਓ ਜੀ, ਇੱਕ ਹੋਰ ਨਵੀਂ ਗੱਲ ਸੁਣਨ ਨੂੰ ਆਈ ਆ, ਕੂੜਾ ਚੱਕਣ ਵਾਸਤੇ 50 ਰੁਪਏ ਮੰਗੇ ਜਾ ਰਹੇ ਆ।
ਇਹਨੇ ਜਵਾਬ ਦਿੱਤਾ।
ਕੋਈ ਪਰਚੀ ਨਹੀਂ, ਕੋਈ ਕੁਛ ਨਹੀਂ, 50 ਰੁਪਏ। ਬੀਬੀ ਜੀ ਕਹਿੰਦੇ ਪਏ ਕਿ 50 ਰੁਪਏ ਜਿਹੜੇ ਆ, ਉਹ ਕੂੜਾ ਚੱਕਣ ਦੇ ਲਵਾਂਗੇ, ਪਰਚੀ ਕੱਟੀ ਹੋਵੇ ਭਾਵੇਂ ਨਾ ਕੱਟੀ ਹੋਵੇ।
ਨਹੀਂ, ਪੈਸਾ ਕਹਿੰਦੇ ਪੈਸੇ ਦਿਓ ਤੇ ਕੂੜਾ ਰੱਖ ਲੈਂਦੇ ਤੇ ਜਿਹਨੂੰ ਮਰਜ਼ੀ ਜਾ ਕੇ ਦੱਸ।
ਇਹ ਉਹ ਤੁਰ ਪਈ ਜੀ ਗੱਡੀ।
ਭਾਜੀ, ਕੀ ਕਹੋਗੇ, ਹੁਣ ਗੱਡੀ ਤੁਰ ਪਈ ਆ?
ਗੱਡੀ ਹੁਣ ਤੁਰ ਪਈ ਹੈ, ਪੱਤਰਕਾਰ ਜੀ ਆ ਗਏ ਹੈ, ਉਹਨਾਂ ਨੂੰ ਵੇਖ ਕੇ ਡਰਾਈਵਰ ਹੁਣ ਭੱਜਣ ਦੀ ਕਰਨ ਡਿਆ ਵਾ ਮੈਂ ਇੱਥੋਂ ਨਿਕਲਾਂ। ਅਸੀਂ ਕਹਿ ਕਹਿ ਕੇ ਥੱਕ ਗਏ ਵੀ ਲੋਕਾਂ ਦਾ, ਤੁਸੀਂ ਆਉਂਦੇ ਤੇ ਬੇਟਾਈਮ ਆਉਂਦੇ, 4 ਵਜੇ ਆਉਂਦੇ ਨੇ।
ਆਹ ਵੇਖੋ, ਅੰਦਰ ਸਾਡੇ ਕੂੜਾ ਉਤਰਾ ਹੀ ਪਿਆ।
4 ਵਜੇ ਕੋਈ ਟਾਈਮ ਨਹੀਂ ਆਉਣ ਦਾ ਕਿਸੇ ਦਾ, ਲੋਕੀ ਆਰਾਮ ਨਾਲ ਸੁੱਤੇ ਹੁੰਦੇ ਨੇ, ਇਹ ਹਾਰਨ ਮਾਰਦੇ ਰਹਿੰਦੇ ਨੇ। ਕਿਹੜਾ ਬੰਦਾ ਕੂੜਾ ਸੁੱਟੇ? ਜਿਹੜਾ ਸੁੱਟਦਾ ਵਾ ਉਹ 50 ਰੁਪਏ ਮੰਗਦੇ ਪਹਿਲਾਂ, 10 ਪਰਚੀ ਦਿਖਾਓ 50 ਰੁਪਏ ਵਾਲੀ, ਤੇ ਕੀ ਉੱਥੇ ਬੰਦਾ ਕਰੇਗਾ? ਹੁਣ ਗੱਡੀ ਲਾ ਕੇ ਭੱਜ ਗਿਆ ਵਾ।
ਮਹੀਨੇ 'ਚ ਕਿੰਨੇ ਕੁ ਵਾਰੀ ਆਉਂਦੇ ਜੀ ਇਹ ਜਿਹੜੀ ਕਿ
ਇਹ ਮਹੀਨੇ ਦੇ ਵੱਧ ਤੋਂ ਵੱਧ ਮੇਰੇ ਕੋਲ ਤਿੰਨ ਚਾਰ ਵਾਰੀ ਆਉਂਦੇ ਨੇ।
ਫਿਰ ਵੀ ਇਹ ਮਹੀਨੇ ਦੇ ਪੂਰੇ ਪੈਸੇ ਲੈਂਦੇ?
ਫੇਰ ਮਹੀਨੇ ਪੂਰੇ ਪਏ ਮੰਗਦੇ ਨੇ। ਕਹਿੰਦੇ ਲਿਆਓ ਦਿਖਾਓ ਪਰਚੀ, ਪਰਚੀ ਕਿੱਥੇ ਹੈ, ਉਹ ਕਿੱਥੇ ਉਹ।
ਆਹ ਵੇ ਸਾਡੇ ਅੰਦਰ ਹੀ ਕੂੜਾ ਮੈਂ ਹਾਰ ਕੇ ਰੱਖ ਲਿਆ।
ਉਹਨੇ ਕੂੜਾ ਲੈ ਗਿਆ ਬੀਬੀ ਹੋਣੀ, ਉਹ ਕਹਿੰਦੇ ਪਹਿਲਾਂ 50 ਰੁਪਏ ਦਿਓ, ਫਿਰ ਕਹਿੰਦਾ ਕੂੜਾ ਚੁੱਕਾਂਗੇ। ਉਹਦੇ ਕੂੜਾ ਢੇਰ ਲੱਗਾ ਪਿਆ ਘਰ 'ਚ ਉਹਨਾਂ ਦੇ।
ਆਓ ਖਾਓ ਵੀ ਜੀ। ਇਹ ਦਿਖਾਣੇ ਤੁਹਾਨੂੰ ਕਿ ਜਿਹੜਾ 50 ਰੁਪਏ ਮੰਗੇ ਜਾ ਰਹੇ ਕੂੜੇ ਦੇ, ਕੂੜਾ ਉਹਨਾਂ ਦੇ ਘਰ।
ਤੂੰ ਕਹਿੰਦੇ ਜਿੱਥੇ ਮਰਜ਼ੀ ਲਾ ਦੇ ਕੂੜਾ, ਆ ਮੈਂ ਚੁੱਕ ਕੇ ਲੈ ਦੇ।
ਸਫਾਈ ਅਭਿਆਨ ਚੱਲ ਰਿਹਾ ਵਾ। ਆਹ ਦੇਖੋ ਸਫਾਈ ਅਭਿਆਨ, ਘਰ ਵਾਲੇ ਸਾਰੇ ਦੁਖੀ ਆ। ਭੈਣ ਜੀ ਵੀ ਆ। ਤੇ ਹਾਂਜੀ ਭੈਣ ਜੀ, ਜਿਸ ਤਰ੍ਹਾਂ ਕਿ ਕੂੜਾ ਜਿਹੜਾ ਵਾ ਪਿਆ ਵਾ ਤੁਹਾਡੇ ਘਰ, ਕੀ ਕਹਿਣਾ ਚਾਹੋਗੇ?
ਹਾਂਜੀ, ਲੈ ਕੇ ਨਹੀਂ ਜਾਂਦੇ ਕੂੜਾ ਸਾਡਾ।
ਕੀ ਕਹਿੰਦੇ ਕੀ ਆ?
ਆਂਦੇ ਹੀ ਨਹੀਂ ਆ, ਆਂਦੇ ਹੀ ਨਹੀਂ ਆ।
ਆਂਦੇ ਨਹੀਂ ਆ?
ਆਂਦੇ ਸੀ, ਹੁਣ ਨਹੀਂ ਆਂਦੇ।
ਅੱਛਾ ਜੀ।
ਹਾਂਜੀ, ਅਸੀਂ ਆਪ ਹੀ ਸੁੱਟ ਕੇ ਆਂਦੇ ਆ।